ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਕੰਗਣਾ ਰਣੌਤ ਨੂੰ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ Lok Sabha ਦੀ ਟਿਕਟ ਦਿੱਤੀ ਗਈ ਹੈ ਭਾਰਤੀ ਜਨਤਾ ਪਾਰਟੀ ਦੇ ਵੱਲੋਂ। ਸੋ ਅਗਰ ਆਪਾਂ ਕੁੱਲ ਮਿਲਾ ਕੇ ਕੰਗਣਾ ਰਣੌਤ ਦੀ ਜਦੋਂ ਗੱਲ ਕਰਦੇ ਹਾਂ, ਅਕਸਰ ਕਈ ਸੁਰਖੀਆਂ ਦੇ ਵਿੱਚ ਕੰਗਣਾ ਰਣੌਤ ਜੋ ਹੈ ਜ਼ਰੂਰ ਰਹਿੰਦੀ ਹੈ। ਕਈ ਤਰ੍ਹਾਂ ਦੀਆਂ ਚਰਚਾਵਾਂ, ਕਈ ਤਰ੍ਹਾਂ ਦੇ ਵਿਵਾਦ ਵੀ ਕੰਗਣਾ ਰਣੌਤ ਦੇ ਨਾਲ ਜੁੜੇ ਰਹਿੰਦੇ ਨੇ, ਅਕਸਰ ਅਸੀਂ ਇਹ ਖਬਰਾਂ ਸੁਣਦੇ ਹਾਂ। ਸੋ ਕਿਸਾਨੀ ਅੰਦੋਲਨ ਵੇਲੇ ਦੀ ਅਗਰ ਆਪਾਂ ਗੱਲ ਕਰੀਏ ਤਾਂ ਕਿਸਾਨੀ ਅੰਦੋਲਨ ਵੇਲੇ ਇੱਕ ਬਜ਼ੁਰਗ ਔਰਤ ਦੇ ਕੰਗਣਾ ਰਣੌਤ ਵੱਲੋਂ ਕੀਤੀ ਟਿੱਪਣੀ ਦੇ ਕਾਰਨ ਕਾਫੀ ਵਿਵਾਦ ਜੋ ਹੈ ਜ਼ਰੂਰ ਛਿੜਿਆ ਰਿਹਾ ਸੀ ਤੇ ਹੁਣ ਇੱਕ ਮਹਿਲਾ ਕਾਂਗਰਸੀ ਆਗੂ ਵੱਲੋਂ ਸੋਸ਼ਲ ਮੀਡੀਆ ਅਕਾਊਂਟ ਤੋਂ ਇੱਕ ਪੋਸਟ ਜੋ ਹੈ, ਇੱਕ ਵਿਵਾਦਿਤ ਪੋਸਟ ਅਸੀਂ ਇਸ ਨੂੰ ਜ਼ਰੂਰ ਕਹਾਂਗੇ, ਕੰਗਣਾ ਰਣੌਤ ਦੇ ਬਾਰੇ ਪਾਈ ਗਈ ਹੈ ਜੋ ਕਿ ਵਾਇਰਲ ਹੋ ਰਹੀ ਹੈ। ਜ਼ਰੂਰ ਇਸ ਬਾਰੇ ਵੀ ਪੂਰੀ ਜਾਣਕਾਰੀ ਤੁਹਾਡੇ ਤੋਂ ਚਾਹਾਂਗੇ, ਆਖਿਰ ਮਾਮਲਾ ਕੀ ਹੈ, ਪੋਸਟ ਕੀ ਹੈ ਔਰ ਕਿਸ ਕਾਂਗਰਸੀ ਮਹਿਲਾ ਆਗੂ ਵੱਲੋਂ ਇਹ ਪੋਸਟ ਪਾਈ ਗਈ ਹੈ, ਇਸ ਬਾਰੇ ਪੂਰੀ ਜਾਣਕਾਰੀ ਤੁਸੀਂ ਜ਼ਰੂਰ ਸਾਂਝੀ ਕਰਿਓ।
ਹਰਜੋਤ ਜੀ, ਕੰਗਣਾ ਰਣੌਤ ਨੂੰ ਭਾਰਤੀ ਜਨਤਾ ਪਾਰਟੀ ਨੇ ਹਿਮਾਚਲ ਪ੍ਰਦੇਸ਼ ਦੇ Lok Sabha ਹਲਕਾ ਮੰਡੀ ਤੋਂ ਆਪਣਾ ਉਮੀਦਵਾਰ ਬਣਾਇਆ। ਕੰਗਣਾ ਰਣੌਤ ਮੰਡੀ ਦੇ ਜੰਮਪਲ ਨੇ ਔਰ ਇਸ ਵਕਤ ਮੁੰਬਈ ਦੇ ਵਿੱਚ ਫਿਲਮ ਇੰਡਸਟਰੀ ਦੇ ਵਿੱਚ ਇੱਕ ਸਥਾਪਿਤ ਚਿਹਰਾ ਨੇ। ਫਿਲਮ ਕਲਾਕਾਰ ਦੇ ਤੌਰ ਤੇ ਕੰਗਣਾ ਰਣੌਤ ਦੀਆਂ ਕਈ ਫਿਲਮਾਂ ਆਈਆਂ ਨੇ, ਜਿਸ ਵਿੱਚ ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਕਿਰਦਾਰ ਕੀਤੇ ਨੇ। ਉਹਨਾਂ ਦੇ ਕਈ ਕਿਰਦਾਰ ਨੇ ਜਿਹੜੇ ਉਹ ਵੱਖ-ਵੱਖ ਸਮੇਂ ਦੇ ਵਿੱਚ ਚਰਚਾਵਾਂ ਦੇ ਵਿੱਚ ਵੀ ਰਹੇ ਨੇ। ਕਿਤੇ ਉਹਨਾਂ ਨੇ ਇੱਕ ਬਹੁਤ ਹੀ ਦਲੇਰਾਨਾ ਯੋਧਿਆਂ ਦੀ ਭੂਮਿਕਾ ਅਦਾ ਕੀਤੀ ਹੈ ਤੇ ਕਈ ਫਿਲਮਾਂ ਦੇ ਵਿੱਚ ਉਹਨਾਂ ਨੇ ਅਜਿਹੀਆਂ ਭੂਮਿਕਾਵਾਂ ਅਦਾ ਕੀਤੀਆਂ ਨੇ ਜਿਨ੍ਹਾਂ ਦੇ ਉੱਤੇ ਟੀਕਾ ਟਿੱਪਣੀ ਵੀ ਹੁੰਦੀ ਰਹੀ ਹੈ। ਫਿਲਮ ਕਲਾਕਾਰਾਂ ਦੇ ਨਾਲ ਅਕਸਰ ਅਜਿਹਾ ਹੁੰਦਾ ਹੈ ਕਿਉਂਕਿ ਫਿਲਮ ਦੀ ਕਹਾਣੀ ਔਰ ਸਕ੍ਰਿਪਟ ਦੀ ਡਿਮਾਂਡ ਦੇ ਮੁਤਾਬਕ ਬਹੁਤ ਕੁਝ ਫਿਲਮਾਂਕਨ ਕੀਤਾ ਜਾਂਦਾ ਹੈ, ਜਿਹੜਾ ਕਿਤੇ ਨਾ ਕਿਤੇ ਹਮੇਸ਼ਾ ਨਿੰਦਿਆ ਵੀ ਜਾਂਦਾ ਹੈ ਤੇ ਕਿਸੇ ਖਾਸ ਵਰਗ ਵੱਲੋਂ ਪਸੰਦ ਵੀ ਕੀਤਾ ਜਾਂਦਾ ਹੈ। ਪਰ ਫਿਰ ਵੀ ਫਿਲਮ ਕਲਾਕਾਰ ਨੇ ਜਿਹੜੇ ਉਹ ਲੋਕਾਂ ਦੀ ਪਸੰਦ ਬਣੇ ਰਹਿੰਦੇ ਨੇ ਔਰ ਉਹਨਾਂ ਦੀ ਕਲਾਕਾਰੀ ਨੂੰ ਲੋਕ ਮੰਨਦੇ ਵੀ ਨੇ, ਆਨੰਦਿਤ ਵੀ ਹੁੰਦੇ ਨੇ ਤੇ ਮਹਿਸੂਸ ਵੀ ਕਰਦੇ ਨੇ ਤੇ ਇੱਜ਼ਤ ਵੀ ਕਰਦੇ ਨੇ। ਹੁਣ ਜਦੋਂ ਭਾਰਤੀ ਜਨਤਾ ਪਾਰਟੀ ਨੇ ਬੀਬੀ ਕੰਗਣਾ ਰਣੌਤ ਨੂੰ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਟਿਕਟ ਦਿੱਤੀ ਤੇ congress ਪਾਰਟੀ ਦੇ ਇੱਕ ਸੀਨੀਅਰ ਆਗੂ ਨੇ, ਸਪੋਕਸਪਰਸਨ ਬੁਲਾਰੇ ਨੇ, ਮੀਡੀਆ ਯੂਨਿਟ ਦੇ ਨਾਲ ਜੁੜੇ ਹੋਏ ਨੇ congress ਪਾਰਟੀ ਦੇ ਸੋਸ਼ਲ ਮੀਡੀਆ, ਬੀਬੀ ਸੁਪ੍ਰਿਆ ਸ਼੍ਰੀਨੇਤ, ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਇੱਕ ਅਜਿਹਾ ਪੋਸਟ ਆਉਂਦੀ ਹੈ ਜਿਹੜੀ ਕੰਗਣਾ ਰਣੌਤ ਨੂੰ ਔਰ ਕਿਸੇ ਨੂੰ ਵੀ ਪਸੰਦ ਨਾ ਆਉਣ ਵਾਲੀ ਹੈ, ਕਿਉਂਕਿ ਉਹਦੇ ਵਿੱਚ ਉਹਨਾਂ ਨੇ ਇੱਕ ਕੰਗਣਾ ਰਣੌਤ ਦੀ ਇੱਕ ਫਿਲਮ ਦੀ ਤਸਵੀਰ ਸਾਂਝੀ ਕੀਤੀ ਔਰ ਉਹਦੇ ਉੱਪਰ ਜਿਹੜੀ ਟਿੱਪਣੀ ਕੀਤੀ ਸੀ, ਉਹ ਟਿੱਪਣੀ ਕੋਈ ਸੱਭਿਅਕ ਟਿੱਪਣੀ ਨਹੀਂ ਸੀ ਕਿਸੇ ਵੀ ਮਹਿਲਾ ਬਾਰੇ। ਔਰ ਜਦੋਂ ਉਸ ਪੋਸਟ ਦੇ ਵਿੱਚ ਟਿੱਪਣੀ ਸੋਸ਼ਲ ਮੀਡੀਆ ਤੇ ਆਈ ਤੇ ਵਾਇਰਲ ਹੋ ਗਈ ਔਰ ਇਹ ਵੱਡਾ ਸਿਆਸੀ ਮੁੱਦਾ ਬਣ ਗਈ। ਬੀਬੀ ਕੰਗਣਾ ਰਣੌਤ ਨੇ ਉਸ ਤੋਂ ਬਾਅਦ ਸੁਪ੍ਰਿਆ ਸ਼੍ਰੀਨੇਤ ਨੂੰ ਬਕਾਇਦਾ ਰਿਪਲਾਈ ਕੀਤਾ ਉਹਨਾਂ ਨੇ ਟਵੀਟ ਕਰਕੇ ਔਰ ਦੱਸਿਆ ਕਿ ਕਿਵੇਂ ਵੱਖ-ਵੱਖ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਔਰ ਕਿਸੇ ਵੀ ਫਿਲਮ ਦੇ ਵਿੱਚ ਜਦੋਂ ਉਹ ਕੰਮ ਕਰਦੇ ਨੇ ਤੇ ਫਿਲਮ ਦੀ ਜ਼ਰੂਰਤ ਦੇ ਮੁਤਾਬਕ ਉਹਨਾਂ ਨੂੰ ਬਤੌਰ ਕਲਾਕਾਰ ਆਪਣੀ ਭੂਮਿਕਾ ਅਦਾ ਕੀਤੀ। ਉਹਨਾਂ ਨੇ ਆਪਣੀਆਂ ਸਾਰੀਆਂ ਭੂਮਿਕਾਵਾਂ ਦਾ ਬਖਾਨ ਕੀਤਾ, ਦੇਸ਼ ਭਗਤੀ ਵਾਲੀਆਂ, ਉਹਨਾਂ ਨੇ ਸੰਘਰਸ਼ ਕਰਨ ਵਾਲੀ ਮਹਿਲਾਵਾਂ ਦੀਆਂ ਭੂਮਿਕਾਵਾਂ ਬਾਰੇ ਉਹਨਾਂ ਨੇ ਆਪਣੀ ਹਰ ਭੂਮਿਕਾ ਦਾ ਜ਼ਿਕਰ ਕੀਤਾ, ਇਹ ਸੁਨੇਹਾ ਦੇਣ ਦਾ ਕੋਸ਼ਿਸ਼ ਕੀਤਾ ਕਿ ਤੁਹਾਡੀ ਟਿੱਪਣੀ ਗੈਰ ਵਾਜਬ ਹੈ, ਮਹਿਲਾਵਾਂ ਤੇ ਇਸ ਤਰ੍ਹਾਂ ਦੀ ਟਿੱਪਣੀ ਨਹੀਂ ਹੋਣੀ ਚਾਹੀਦੀ। ਹੁਣ ਸਵਾਲ ਇਹ ਹੈ ਕਿ ਸੁਪ੍ਰਿਆ ਸ਼੍ਰੀਨੇਤ ਉਹਨਾਂ ਦਾ ਉਸ ਤੋਂ ਬਾਅਦ ਫੇਰ ਇੱਕ ਬਿਆਨ ਆਉਂਦਾ, ਇੱਕ ਟਵੀਟ ਆਉਂਦਾ। ਉਹ ਕਹਿੰਦੇ ਕਿ ਇਹ ਜਾਣ ਬੁੱਝ ਕੇ ਕਿਸੇ ਵੱਲੋਂ ਸ਼ਰਾਰਤ ਕੀਤੀ ਗਈ ਹੈ, ਉਹਨਾਂ ਨੇ ਨਾ ਤਾਂ ਇਹ ਤਸਵੀਰ ਸਾਂਝੀ ਕੀਤੀ ਹੈ, ਨਾ ਟਿੱਪਣੀ। ਉਹਨਾਂ ਨੇ ਕਿਹਾ ਕਿ ਇਸ ਬਾਰੇ ਉਹ ਜਾਣਕਾਰੀ ਵੀ ਹਾਸਲ ਕਰ ਰਹੇ ਨੇ ਔਰ ਇਸ ਬਾਰੇ ਉਹ ਰਿਪੋਰਟ ਵੀ ਦਰਜ ਕਰਾਉਣਗੇ ਔਰ ਉਹਨਾਂ ਨੇ ਨਕਾਰਿਆ ਇਸ ਗੱਲ ਨੂੰ ਕਿ ਉਹਨਾਂ ਵੱਲੋਂ ਬਿਲਕੁਲ ਅਜਿਹਾ ਨਹੀਂ ਕੀਤਾ ਗਿਆ, ਉਹ ਬਿਲਕੁਲ ਵੀ ਕਿਸੇ ਮਹਿਲਾ ਦੇ ਉੱਪਰ ਇਸ ਤਰ੍ਹਾਂ ਦੀ ਟਿੱਪਣੀ ਨਹੀਂ ਕਰ ਸਕਦੇ। ਉਹਨਾਂ ਨੇ ਕਿਹਾ ਕਿ ਸੋਸ਼ਲ ਮੀਡੀਆ ਉਹਨਾਂ ਦਾ ਹੈਂਡਲ ਕਰਨ ਵਾਲੇ ਕਿਸੇ ਹੈਂਡਲਰ ਨੇ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਅੱਜਕੱਲ੍ਹ ਜਿਹੜੇ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਨੇ, ਉਹ ਉਹਨਾਂ ਦੇ ਮੁਲਾਜ਼ਮ ਚਲਾਉਂਦੇ ਨੇ, ਉਹਨਾਂ ਨੇ ਕਿਸੇ ਹੈਂਡਲਰ ਦੀ, ਸੋਸ਼ਲ ਮੀਡੀਆ ਚਲਾਉਣ ਵਾਲੇ ਦੀ ਗਲਤੀ ਕਰਾਰ ਦਿੱਤਾ ਔਰ ਉਸ ਦੇ ਖਿਲਾਫ ਸਖਤ ਐਕਸ਼ਨ ਦਾ ਭਰੋਸਾ ਦਿੱਤਾ ਔਰ ਉਹਨਾਂ ਨੇ ਇੱਕ ਤਰੀਕੇ ਨਾਲ ਅਫਸੋਸ ਪ੍ਰਗਟ ਕੀਤਾ ਇਸ ਪੋਸਟ ਦੇ ਲਈ ਔਰ ਮੁਆਫੀ ਭਰੇ ਸ਼ਬਦਾਂ ਦੀ ਗੱਲ ਕੀਤੀ। ਪਰ ਰਾਜਨੀਤਿਕ ਤੌਰ ਤੇ ਇਹ ਮਾਮਲਾ ਬਹੁਤ ਵੱਡਾ ਹੋ ਗਿਆ। ਸਮ੍ਰਿਤੀ ਇਰਾਨੀ ਦਾ ਬਿਆਨ ਆਇਆ, ਫਿਰ ਇੱਕ ਬੁਲਾਰੇ ਨੇ ਭਾਰਤੀ ਜਨਤਾ ਪਾਰਟੀ ਦੇ ਪੂਨਾ ਵਾਲੇ, ਉਹਨਾਂ ਦਾ ਵੀ ਟਵੀਟ ਆਇਆ, ਬਿਆਨ ਆਇਆ ਔਰ ਮੱਲਿਕਾਰਜੁਨ ਖੜਗੇ ਤੱਕ ਤੋਂ ਇਹ ਮੰਗ ਹੋ ਗਈ ਕਿ ਤੁਸੀਂ ਇਹ ਬਿਆਨ ਵਾਪਸ ਲਓ ਔਰ ਸਿੱਧੇ ਸਿੱਧੇ congress ਪਾਰਟੀ ਤੇ ਇਹ ਹਮਲਾ ਲਾਇਆ। ਉਹਨਾਂ ਨੇ ਹਮਲਾ ਕੀਤਾ ਕਿ ਇਸ ਤਰ੍ਹਾਂ ਦੀ ਭਾਸ਼ਾ ਦੀ ਵਰਤੋਂ ਮਹਿਲਾਵਾਂ ਬਾਰੇ ਕੀਤਾ ਜਾਣਾ ਇਹ ਗਲਤ ਹੈ ਔਰ ਇਹਦੇ ਨਾਲ ਪੋਲੀਟੀਕਲ ਪਾਰਟੀ ਦੇ ਲੀਡਰਾਂ ਦਾ ਅਸਲੀ ਚਿਹਰਾ ਬੇਨਕਾਬ ਹੁੰਦਾ ਹੈ। ਸੋ ਇਸ ਤਰ੍ਹਾਂ ਦੇ ਸ਼ਬਦ ਨੇ ਜਿਹੜੇ ਉਹ ਵਰਤੇ ਗਏ ਔਰ ਕੰਗਨਾ ਰਣੌਤ ਹਿਮਾਚਲ ਪ੍ਰਦੇਸ਼ ਦੇ ਵਿੱਚ ਮੰਡੀ ਦੇ ਵਿੱਚ ਆ ਗਏ ਨੇ। ਕੱਲ੍ਹ ਉਹਨਾਂ ਨੇ ਹੋਲੀ ਵੀ ਖੇਡੀ, ਧਾਰਮਿਕ ਥਾਵਾਂ ਤੇ ਮੱਥੇ ਵੀ ਟੇਕੇ ਔਰ ਕੰਗਨਾ ਰਣੌਤ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਸਟਾਰ ਉਮੀਦਵਾਰ ਤਾਂ ਨੇ, ਪਰ ਉਹਨਾਂ ਨੂੰ ਬਾਹਰੀ ਨਹੀਂ ਕਿਹਾ ਜਾ ਸਕਦਾ ਕਿਉਂਕਿ ਉਹ ਮੰਡੀ ਦੇ ਜੰਮਪਲ ਨੇ। ਇਸ ਕਰਕੇ ਹਿਮਾਚਲ ਪ੍ਰਦੇਸ਼ ਦੇ ਵਿੱਚ ਇਸ ਵਾਰ ਸਖਤ ਮੁਕਾਬਲਾ ਹੋਣ ਦੇ ਆਸਾਰ ਪੈਦਾ ਹੋ ਗਏ ਨੇ ਔਰ ਕੰਗਣਾ ਰਣੌਤ ਨੂੰ ਮੈਦਾਨ ਦੇ ਵਿੱਚ ਉਤਾਰੇ ਜਾਣ ਤੋਂ ਬਾਅਦ ਬਾਕੀ ਦੀਆਂ ਤਿੰਨ ਸੀਟਾਂ ਲਈ ਵੀ ਭਾਰਤੀ ਜਨਤਾ ਪਾਰਟੀ ਤਕੜੇ ਚਿਹਰਿਆਂ ਦੀ ਇੰਤਜ਼ਾਰ ਦੇ ਵਿੱਚ ਹੈ। ਸੋ ਹਿਮਾਚਲ ਦਾ ਜਿਹੜਾ ਚੋਣ ਮੁਕਾਬਲਾ ਇੱਕ ਤਰੀਕੇ ਨਾਲ ਕੰਗਣਾ ਰਣੌਤ ਦੇ ਆਉਣ ਦੇ ਨਾਲ ਬੜਾ ਦਿਲਚਸਪ ਬਣ ਗਿਆ। ਉਂਝ ਕੰਗਣਾ ਰਣੌਤ ਦੇ ਨਾਲ ਕੋਈ ਨਾ ਕੋਈ ਵਿਵਾਦ ਅਕਸਰ ਜੁੜਿਆ ਰਹਿੰਦਾ ਹੈ। ਮੁੰਬਈ ਦੇ ਵਿੱਚ ਜਦੋਂ ਸ਼ਿਵ ਸੈਨਾ ਬਾਲ ਠਾਕਰੇ, ਊਧਵ ਠਾਕਰੇ ਦੀ ਸਰਕਾਰ ਸੀ, ਉਸ ਵੇਲੇ ਜਿਵੇਂ ਕੰਗਣਾ ਰਣੌਤ ਦੇ ਘਰ ਤੇ ਬੁਲਡੋਜ਼ਰ ਚਲਾਇਆ ਗਿਆ ਮੁੰਬਈ ਦੀ ਕਾਰਪੋਰੇਸ਼ਨ ਵੱਲੋਂ, ਤੇ ਹਰ ਕਿਸੇ ਨੇ ਕੰਗਣਾ ਰਣੌਤ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਿਆ। ਹਾਲਾਂਕਿ ਉੱਥੋਂ ਦੀ ਸਰਕਾਰ ਨਿਯਮਾਂ ਦੀ ਉਲੰਘਣਾ ਕਰਨ ਦੇ ਇਲਜ਼ਾਮ ਲਾਉਂਦੀ ਰਹੀ ਔਰ ਇੱਕ ਵਾਰ ਕੰਗਣਾ ਰਣੌਤ ਨੇ ਅਜਿਹੀ ਵਿਵਾਦਿਤ ਟਿੱਪਣੀ ਕਿਸਾਨ ਅੰਦੋਲਨ ਤੇ ਕੀਤੀ, ਜਿਸ ਤੋਂ ਬਾਅਦ ਉਹ ਪੰਜਾਬੀਆਂ ਔਰ ਕਿਸਾਨਾਂ ਦੇ ਨਿਸ਼ਾਨੇ ਤੇ ਰਹੀ। ਇੱਕ ਵਾਰ ਉਹਨਾਂ ਨੇ ਅਜਿਹੀ ਪੋਸਟ ਵੀ ਪਾਈ ਜਿਸ ਵਿੱਚ ਇੱਕ ਬਜ਼ੁਰਗ ਪੰਜਾਬੀ ਮਹਿਲਾ ਬਾਰੇ ਉਹਨਾਂ ਨੇ ਇੱਕ ਟਿੱਪਣੀ ਕੀਤੀ ਗਈ ਪੋਸਟ ਨੂੰ ਰੀਪੋਸਟ ਕੀਤਾ ਸੀ। ਸੋ ਇੱਕ ਬਜ਼ੁਰਗ ਪੰਜਾਬੀ ਔਰਤ ਜਿਹੜੀ ਕਿਸਾਨ ਅੰਦੋਲਨ ਦੇ ਵਿੱਚ ਸੀ, ਉਹਦੇ ਬਾਰੇ ਜਿਹੜੀ ਇੱਕ ਪੋਸਟ ਸੀ ਉਹਨੂੰ ਰੀਪੋਸਟ ਕੀਤਾ ਔਰ ਉਸ ਤੋਂ ਬਾਅਦ ਬਹੁਤ ਜ਼ਿਆਦਾ ਵਿਵਾਦ ਬਣਿਆ ਔਰ ਅਦਾਲਤ ਦੇ ਵਿੱਚ ਵੀ ਮਾਨਹਾਨੀ ਦਾ ਨੋਟਿਸ ਤੱਕ ਕੰਗਣਾ ਰਣੌਤ ਨੂੰ ਉਦੋਂ ਭੇਜਣ ਦੀਆਂ ਗੱਲਾਂ ਹੋਈਆਂ। ਪਰ ਅਖੀਰ 'ਚ ਇਹ ਕਹਿ ਸਕਦੇ ਹਾਂ ਕਿ ਕੰਗਣਾ ਰਣੌਤ, ਉਹਨਾਂ ਨਾਲ ਕਈ ਵਿਵਾਦ ਜੁੜੇ ਰਹਿੰਦੇ ਨੇ। ਸੋ ਇੱਕ ਨਵਾਂ ਵਿਵਾਦ ਕੱਲ੍ਹ ਬਣਨ ਵਾਲੇ ਪਾਸੇ ਉੱਭਰਿਆ। ਹਾਲਾਂਕਿ ਇਹ ਸਿਆਸੀ ਵਿਵਾਦ ਹੈ, ਪਰ ਵੇਖਦੇ ਹਾਂ ਆਉਂਦੇ ਦਿਨਾਂ 'ਚ ਜਦੋਂ ਤੱਕ ਇਹ ਚੋਣਾਂ ਮੁਕੰਮਲ ਹੁੰਦੀਆਂ ਨੇ, ਕੰਗਣਾ ਰਣੌਤ ਇਸ ਸੀਟ ਤੇ ਆਪਣੇ ਚੋਣ ਪ੍ਰਚਾਰ ਨੂੰ ਕਿਵੇਂ ਅੱਗੇ ਵਧਾਉਂਦੇ ਨੇ, ਕੀ ਆਉਂਦੇ ਦਿਨਾਂ ਦੇ ਵਿੱਚ ਕੋਈ ਹੋਰ ਵਿਵਾਦ ਵੀ ਉੱਭਰਨਗੇ ਜਾਂ ਨਹੀਂ, ਇਹਦੇ ਤੇ ਨਜ਼ਰ ਰਹੇਗੀ।
मेरे फेसबुक और इंस्टाग्राम अकाउंट का एक्सेस कई लोगों के पास है। उसमें से किसी एक व्यक्ति ने आज एक बेहद घृणित और आपत्तिजनक पोस्ट की। मुझे जैसे ही पता चला, मैंने सर्वप्रथम उस पोस्ट को डिलीट किया, क्योंकि जो कोई भी मुझे जानता है, वो अच्छी तरह से जानता है कि मैं कभी भी किसी भी महिला के खिलाफ व्यक्तिगत भद्दी और भोंदी टिप्पणी कर ही नहीं सकती हूं। मैं इसकी घोर विरोधी हूं। फिर मैंने जानना चाहा कि आखिर ये कैसे हुआ। तब पता चला कि ट्विटर पर मेरा नाम का दुरुपयोग करके एक पैरोडी अकाउंट चलाया जा रहा है, सुप्रिया पैरोडी के नाम से। वहीं पर ये ऑब्जेक्शनेबल पोस्ट हुआ और वहीं से किसी ने कॉपी पेस्ट करके मेरे फेसबुक और इंस्टा पे डाला। मैं ये पूरी तरह से जानने में जुटी हूं कि जिन लोगों के पास एक्सेस था, उनमें से किसने ये घृणित काम किया। साथ ही मैंने इस पैरोडी अकाउंट को भी ट्विटर को रिपोर्ट किया, क्योंकि ये पहली बार नहीं हुआ है। पहले भी मेरे नाम का दुरुपयोग करके जो हूबहू सुप्रिया श्रीनेत का अकाउंट लगता है, वहां से अनर्गल टिप्पणियां, भ्रमित बातें कही जाती हैं। मैंने सर्वप्रथम इसको ट्विटर को रिपोर्ट किया और इस अकाउंट को भी मैं बंद कराऊंगी, जैसे मैंने बाकियों को बंद कराया है। लेकिन मैं यहां पे बिल्कुल बोलना चाहती हूं कि मैं किसी भी सूरत में सार्वजनिक जीवन में भद्दी, भोंडी व्यक्तिगत टिप्पणियों के खिलाफ हूं। न मैंने ऐसा कभी किया है और न मैं कर सकती हूं। विचारधारा की लड़ाई पुरजोर तरीके से, पूरी ईमानदारी से और पूरी मजबूती से लड़ने में मेरा यकीन है, महिलाओं के खिलाफ मैं आपत्तिजनक शब्दों का प्रयोग ही नहीं कर सकती हूं।
dalla ਜੀ, ਗੱਲ congress ਪਾਰਟੀ ਦੀ ਕਰੀਏ ਤਾਂ ਕਾਂਗਰਸੀ ਟਿਕਟਾਂ ਲਈ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਅਤੇ ਸੰਗਰੂਰ ਤੋਂ ਸੁਖਪਾਲ ਖਹਿਰਾ ਦਾ ਨਾਮ ਫੇਰ ਚਰਚਾਵਾਂ ਵਿੱਚ ਹੈ। ਜੇਕਰ ਆਪਾਂ ਇਹਨਾਂ ਚਰਚਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਹੀ ਅੱਗੇ ਗੱਲ ਕਰੀਏ ਤਾਂ ਜੇਕਰ ਇਹਨਾਂ ਦੋਨੋਂ ਨਾਵਾਂ ਨੂੰ ਅੱਗੇ ਲੈ ਕੇ ਆਇਆ ਜਾਂਦਾ, ਹਾਲਾਂਕਿ congress ਪਾਰਟੀ ਵੱਲੋਂ ਹਲੇ ਟਿਕਟਾਂ ਦਾ ਐਲਾਨ ਨਹੀਂ ਕੀਤਾ ਗਿਆ, ਕਦੋਂ ਕੀਤਾ ਜਾਏਗਾ ਇਹ ਵੀ ਨਹੀਂ ਪਤਾ, ਪਰ ਜੇਕਰ ਇਹਨਾਂ ਦੋਵਾਂ ਨਾਵਾਂ ਦੇ ਨਾਲ ਹੀ ਆਪਾਂ ਅੱਗੇ ਵੱਧਦੇ ਹਾਂ, ਸਮੀਕਰਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, congress ਪਾਰਟੀ ਵੱਲੋਂ ਅਗਰ ਇਹ ਦੋ ਉਮੀਦਵਾਰ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ, ਸੰਗਰੂਰ ਤੋਂ ਸੁਖਪਾਲ ਖਹਿਰਾ ਨੂੰ ਉਮੀਦਵਾਰ ਦੇ ਤੌਰ ਤੇ ਉਤਾਰਿਆ ਜਾਂਦਾ ਹੈ ਚੋਣਾਂ ਦੇ ਲਈ, ਤਾਂ ਕਿਸ ਤਰ੍ਹਾਂ ਦੇ ਸਮੀਕਰਨ ਬਣਦੇ ਨਜ਼ਰ ਆਉਂਦੇ ਨੇ congress ਪਾਰਟੀ ਦੇ ਲਈ ਇਹਨਾਂ Lok Sabha ਚੋਣਾਂ ਵਿੱਚ?
congress ਪਾਰਟੀ ਦੇ ਵਿੱਚ ਲਗਾਤਾਰ ਉਮੀਦਵਾਰਾਂ ਦੀ ਤਲਾਸ਼ ਹੈ ਔਰ ਲਗਾਤਾਰ ਉਮੀਦਵਾਰ ਭਾਲੇ ਜਾ ਰਹੇ ਨੇ। ਪਟਿਆਲਾ ਔਰ ਸੰਗਰੂਰ ਦੇ ਵਿੱਚ ਇੱਕ ਵਾਰ ਫੇਰ ਤੋਂ ਡਾਕਟਰ ਧਰਮਵੀਰ ਗਾਂਧੀ ਔਰ ਸੁਖਪਾਲ ਖਹਿਰਾ ਦੇ ਨਾਮ ਸੁਰਖੀਆਂ ਦੇ ਵਿੱਚ ਨੇ। ਹਾਲਾਂਕਿ ਸੁਖਪਾਲ ਖਹਿਰਾ ਪੀਡੀਏ ਦੇ, punjab ਡੈਮੋਕ੍ਰੈਟਿਕ ਅਲਾਇੰਸ ਦੇ ਤੌਰ ਦੇ ਉੱਤੇ ਇੱਕ ਵਾਰ ਬਠਿੰਡਾ ਤੋਂ ਚੋਣ ਲੜੇ ਸੀ, ਜਦੋਂ ਉਹ ਬਹੁਤ ਬੁਰੀ ਤਰ੍ਹਾਂ ਹਾਰੇ ਸੀ। ਹਾਲਾਂਕਿ ਸੁਖਪਾਲ ਖਹਿਰਾ ਮੰਨੀ ਪਰਮੰਨੀ ਹਸਤੀ ਨੇ, ਉਦੋਂ aam aadmi ਪਾਰਟੀ ਤੋਂ ਵੱਖ ਹੋਏ ਸੀ ਅਤੇ ਉਹਨਾਂ ਨੇ ਬਠਿੰਡਾ ਤੋਂ ਚੋਣ ਲੜੀ ਸੀ, ਪਰ ਇਸ ਵਾਰ ਉਹਨਾਂ ਦਾ ਨਾਮ ਫੇਰ ਸੰਗਰੂਰ ਤੋਂ ਪ੍ਰਚਾਰਿਆ ਜਾ ਰਿਹਾ ਹੈ, ਉਭਾਰਿਆ ਜਾ ਰਿਹਾ ਹੈ। congress ਪਾਰਟੀ ਦੇ ਵਿੱਚ ਸੰਗਰੂਰ ਦੇ ਵਿੱਚ ਅਜਿਹੇ ਆਗੂ ਦੀ ਤਲਾਸ਼ ਹੈ ਜਿਹੜਾ ਅਕਾਲੀ ਦਲ, aam aadmi ਪਾਰਟੀ ਔਰ bjp ਦਾ ਮੁਕਾਬਲਾ ਕਰ ਸਕੇ। ਔਰ ਸੁਖਪਾਲ ਖਹਿਰਾ ਕਿਉਂਕਿ punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਲਗਾਤਾਰ ਟਵੀਟ ਕਰਕੇ, ਪੋਸਟ ਕਰਕੇ ਜ਼ੁਬਾਨੀ ਜੰਗ ਵਿੱਚ ਰਹਿੰਦੇ ਨੇ ਔਰ ਪਿੱਛੇ ਜਿਹੇ ਸਰਕਾਰ ਵੱਲੋਂ ਸੁਖਪਾਲ ਖਹਿਰਾ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ, ਇਸ ਕਰਕੇ ਕਿਤੇ ਨਾ ਕਿਤੇ ਮੰਨਿਆ ਜਾ ਰਿਹਾ ਹੈ ਕਿ ਸੁਖਪਾਲ ਖਹਿਰਾ ਔਰ aam aadmi ਪਾਰਟੀ ਵਿਚਾਲੇ ਵੱਡੀ ਸਿਆਸੀ ਜੰਗ ਸੰਗਰੂਰ 'ਚ ਹੋ ਸਕਦੀ ਹੈ। ਪਰ ਅਸੀਂ ਇਹ ਨਾ ਭੁੱਲੀਏ ਕਿ ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਵੀ ਇੱਕ ਵੱਡਾ ਕੱਦ ਨੇ। ਸੰਗਰੂਰ ਦੇ ਵਿੱਚ ਮੁਕਾਬਲਾ ਕਈ ਕੋਣੀ ਹੋ ਸਕਦਾ ਹੈ। ਉਹਦੇ ਵਿੱਚ aam aadmi ਪਾਰਟੀ ਵੀ ਹੈ, ਉਹਦੇ ਵਿੱਚ ਭਗਵੰਤ ਮਾਨ ਦਾ ਉਮੀਦਵਾਰ ਵੀ ਹੈ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਵੀ ਹੈ, ਅਕਾਲੀ ਦਲ ਵੀ ਹੈ, congress ਵੀ ਹੈ ਔਰ ਸਿਮਰਨਜੀਤ ਸਿੰਘ ਮਾਨ ਵੀ ਹੈ ਔਰ ਬਹੁਜਨ ਸਮਾਜ ਪਾਰਟੀ ਨੇ ਵੀ ਹਰ ਹਲਕੇ ਤੋਂ ਆਪਣਾ ਉਮੀਦਵਾਰ ਦੇਣਾ। ਸੋ 5-6 ਧਿਰਾਂ ਸੰਗਰੂਰ ਦੇ ਵਿੱਚ ਸਿੱਧੇ ਤੌਰ ਤੇ ਮੁਕਾਬਲੇ ਦੇ ਵਿੱਚ ਹੋਣਗੀਆਂ। ਔਰ ਜਿੱਥੋਂ ਤੱਕ ਗੱਲ ਰਹੀ ਸੁਖਪਾਲ ਸਿੰਘ ਖਹਿਰਾ ਦੀ, congress ਪਾਰਟੀ ਦੇ ਸੰਗਠਨ ਦੇ ਕੁਝ ਆਗੂ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ 'ਚ ਟਿਕਟ ਲੜਾਉਣਾ ਚਾਹੁੰਦੇ ਨੇ, ਪਰ ਸਵਾਲ ਇਹ ਹੈ ਕਿ ਕੀ ਸੰਗਰੂਰ ਦੇ ਸਥਾਨਕ ਲੀਡਰ ਸੁਖਪਾਲ ਖਹਿਰਾ ਦਾ ਸਮਰਥਨ ਕਰਨਗੇ? ਦੇਖਿਆ ਜਾਵੇ ਤੇ congress ਦੇ ਵਿੱਚ ਗੁੱਟਬਾਜ਼ੀ ਬਹੁਤ ਜ਼ਿਆਦਾ ਹੈ। ਇਸ ਵਕਤ punjab 'ਚ congress ਲਈ ਅਗਰ ਕੋਈ ਵੱਡੀ ਚੁਣੌਤੀ ਹੈ ਤੇ ਉਹ ਗੁੱਟ ਅਤੇ ਫੁੱਟ ਨੇ। congress ਦੇ ਵਿੱਚ ਕਈ ਗੁੱਟ ਨੇ ਤੇ congress ਦੇ ਵਿੱਚ ਖੁੱਲ੍ਹੀ ਫੁੱਟ ਹੈ। ਇਹ ਫੁੱਟ ਹੀ ਹੈ ਕਿ ਗੁਰਪ੍ਰੀਤ ਸਿੰਘ ਜੀਪੀ ਵਰਗਾ ਆਗੂ congress ਦਾ ਆਪ 'ਚ ਚਲਾ ਗਿਆ ਔਰ ਉਮੀਦਵਾਰ ਬਣ ਗਿਆ। ਔਰ ਵਿਧਾਨ ਸਭਾ ਦੇ ਵਿੱਚ ਡਿਪਟੀ ਆਗੂ ਡਾਕਟਰ ਰਾਜਕੁਮਾਰ ਚੱਬੇਵਾਲ, ਉਹ ਵੀ congress ਪਾਰਟੀ ਛੱਡ ਗਏ। ਸੋ ਇਹਦਾ ਮਤਲਬ ਹੈ ਕਿ congress ਦੇ ਵਿੱਚ ਸਭ ਕੁਝ ਠੀਕ ਠਾਕ ਨਹੀਂ ਹੈ ਔਰ ਕਿਸੇ ਵੇਲੇ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨੇ ਜਾਣ ਦੀ ਮੰਗ ਕਰਨ ਵਾਲੇ, ਉਹਨਾਂ ਦੀ ਅਗਵਾਈ 'ਚ ਚੋਣਾਂ ਲੜਨ ਵਾਲੇ ਤਮਾਮ ਲੀਡਰ ਇਸ ਵਕਤ ਚਰਨਜੀਤ ਚੰਨੀ ਤੋਂ ਵੀ ਕਿਤੇ ਨਾ ਕਿਤੇ ਪਾਸਾ ਵੱਟਦੇ ਨਜ਼ਰ ਆਉਂਦੇ ਨੇ। ਚਰਨਜੀਤ ਚੰਨੀ ਹਾਲਾਂਕਿ ਜਲੰਧਰ ਦੇ ਵਿੱਚ ਵੱਡੇ ਦਾਅਵੇਦਾਰ ਨੇ ਟਿਕਟ ਦੇ, ਭਾਵੇਂ ਜਲੰਧਰ ਚਰਨਜੀਤ ਚੰਨੀ ਨੂੰ ਚੋਣ ਲੜਾ ਲਓ, ਭਾਵੇਂ ਸ਼੍ਰੀ ਅਨੰਦਪੁਰ ਸਾਹਿਬ ਜਾਂ ਕਿਸੇ ਵੀ ਹਲਕੇ ਤੋਂ, ਪਰ ਦੁਆਬੇ 'ਚ ਚਰਨਜੀਤ ਚੰਨੀ ਸਭ ਤੋਂ ਮਜ਼ਬੂਤ ਉਮੀਦਵਾਰ ਨੇ। ਔਰ ਇਹ ਪਤਾ ਲੱਗਿਆ ਕਿ congress ਦਾ ਸੰਗਠਨ ਉੱਥੇ ਕਈ ਲੀਡਰ congress ਦੇ ਸੰਗਠਨ ਦੇ, ਕਿਉਂਕਿ congress 'ਚ ਗੁੱਟ ਤੇ ਫੁੱਟ ਬਹੁਤ ਨੇ, ਕਈ ਲੀਡਰਾਂ ਦੀ ਕੋਸ਼ਿਸ਼ ਹੈ ਕਿ ਚਰਨਜੀਤ ਚੰਨੀ ਨੂੰ ਜਲੰਧਰ 'ਚ ਟਿਕਟ ਨਾ ਮਿਲੇ। ਸੋ ਇਸ ਕਰਕੇ ਜਲੰਧਰ 'ਚ ਵੀ ਟਿਕਟ ਦੇ ਕਈ ਦਾਅਵੇਦਾਰ ਨੇ, ਅੰਮ੍ਰਿਤਸਰ 'ਚ ਵੀ ਟਿਕਟ ਦੇ ਕਈ ਦਾਅਵੇਦਾਰ ਨੇ, ਪਟਿਆਲਾ 'ਚ ਵੀ ਟਿਕਟ ਦੇ ਕਈ ਦਾਅਵੇਦਾਰ ਨੇ। navjot Singh sidhu ਨੇ ਖੁੱਲ੍ਹਾ ਸਮਰਥਨ ਲਾਲ ਸਿੰਘ ਹੋਰਾਂ ਦਾ ਕਰ ਦਿੱਤਾ ਸੀ। ਉੱਥੇ ਹੋਰ ਕਈ ਉਮੀਦਵਾਰ ਵੀ ਮੈਦਾਨ ਦੇ ਵਿੱਚ ਨੇ, ਕਈ ਸੀਨੀਅਰ ਲੀਡਰਾਂ ਨੇ ਟਿਕਟਾਂ ਮੰਗੀਆਂ ਨੇ। ਅਜਿਹੇ ਵਿੱਚ ਕੀ congress ਦਾ ਸੰਗਠਨ ਡਾਕਟਰ ਧਰਮਵੀਰ ਗਾਂਧੀ ਨੂੰ ਚੋਣ ਲੜਨ ਲਈ ਮਨਾਉਣ 'ਚ ਕਾਮਯਾਬ ਹੋਏਗਾ? ਪਹਿਲਾ ਸਵਾਲ। ਦੂਸਰਾ, ਕੀ ਡਾਕਟਰ ਧਰਮਵੀਰ ਗਾਂਧੀ ਚੋਣ ਲੜਨਗੇ, ਹਾਮੀ ਭਰਨਗੇ? ਉਂਝ ਜਦੋਂ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਸੀ ਪੰਜਾਬ 'ਚ, ਡਾਕਟਰ ਧਰਮਵੀਰ ਗਾਂਧੀ ਇੱਕ ਵਾਰ ਉਹਨਾਂ ਦੇ ਨਾਲ ਚੱਲੇ ਕੁਝ ਸਮੇਂ ਲਈ। ਡਾਕਟਰ ਧਰਮਵੀਰ ਗਾਂਧੀ navjot Singh sidhu ਦੇ ਵੀ ਬਹੁਤ ਕਰੀਬੀ ਨੇ ਔਰ ਪਟਿਆਲਾ 'ਚ navjot sidhu ਦੇ ਹੱਕ 'ਚ ਪ੍ਰਚਾਰ ਵੀ ਕਰਕੇ ਆਏ 2022 ਦੀਆਂ ਵੋਟਾਂ ਤੋਂ ਪਹਿਲਾਂ। ਔਰ ਇਹ ਵੀ ਪਤਾ ਲੱਗਿਆ ਕਿ ਜਦੋਂ ਪਿਛਲੀ ਵਾਰ 2019 'ਚ ਉਹਨਾਂ ਨੇ ਚੋਣ ਲੜੀ ਪਟਿਆਲਾ ਤੋਂ, ਤੇ ਉਹਨਾਂ ਤੇ ਸਿਰ ਕਰਜ਼ਾ ਵੀ ਚੜ੍ਹਿਆ। ਸੋ ਇਮਾਨਦਾਰ ਡਾਕਟਰ ਨੇ, ਇਮਾਨਦਾਰ ਆਗੂ ਨੇ, punjab ਦੇ ਹੱਕ ਦੀ ਗੱਲ ਕਰਦੇ ਨੇ, ਚਿਹਰਾ ਬਹੁਤ ਖਾਸ ਹੈ, ਕਿਰਦਾਰ ਬਹੁਤ ਖਾਸ ਹੈ, ਪਰ ਕੀ congress ਪਾਰਟੀ ਦੀ ਗੁੱਟਬਾਜ਼ੀ ਡਾਕਟਰ ਧਰਮਵੀਰ ਗਾਂਧੀ ਨੂੰ ਪ੍ਰਵਾਨ ਕਰੇਗੀ? ਅਗਰ ਕੁਝ ਲੋਕ ਅੱਗੇ ਵੱਧ ਕੇ ਡਾਕਟਰ ਗਾਂਧੀ ਨੂੰ ਟਿਕਟ ਦਿਵਾਉਣ 'ਚ ਮਦਦ ਵੀ ਕਰਦੇ ਨੇ ਜਾਂ ਉਹਨਾਂ ਦਾ ਨਾਮ ਵੀ ਭੇਜਦੇ ਨੇ ਜਾਂ congress ਦੀ ਹਾਈ ਕਮਾਂਡ ਉਹਨਾਂ ਦੇ ਨਾਂ ਤੇ ਮੋਹਰ ਲਾਉਂਦੀ ਹੈ, ਪਰ ਕੀ congress ਦੇ ਸਾਰੇ ਧੜੇ ਡਾਕਟਰ ਗਾਂਧੀ ਨਾਲ ਚੱਲਣਗੇ? ਇਹ ਸਵਾਲ ਸਭ ਤੋਂ ਜ਼ਿਆਦਾ ਵੱਡਾ ਹੈ। ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਦੇ ਨਾਲ ਹੈ, ਉਸੇ ਤਰ੍ਹਾਂ ਡਾਕਟਰ ਧਰਮਵੀਰ ਗਾਂਧੀ ਦੇ ਨਾਲ ਵੀ ਇਹ ਸਵਾਲ ਨਾਲ ਨਾਲ ਅੱਗੇ ਵਧੇਗਾ। ਇਹੀ congress ਦੇ ਵਿੱਚ ਸਭ ਤੋਂ ਜ਼ਿਆਦਾ ਚਿੰਤਾ ਦੀ ਗੱਲ ਹੈ ਕਿ ਟਿਕਟ ਦਈਏ ਕਿਸ ਨੂੰ, ਕਿਉਂਕਿ ਕਿਸੇ ਇੱਕ ਉਮੀਦਵਾਰ ਦੇ ਨਾਂ ਤੇ congress 'ਚ ਸਹਿਮਤੀ ਨਹੀਂ ਬਣਦੀ ਤੇ ਜਦੋਂ ਹਾਈ ਕਮਾਂਡ ਟਿਕਟ ਦਿੰਦੀ ਹੈ, ਫਿਰ ਹਾਰ ਜਿੱਤ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਕਿੰਨੇ ਗੁੱਟ ਨਾਲ ਨੇ ਤੇ ਕਿੰਨੇ ਗੁੱਟ ਵਿਰੋਧ 'ਚ ਨੇ।
dalla ਜੀ, ਜਿਵੇਂ ਜਿਵੇਂ ਚੋਣ ਪ੍ਰਚਾਰ ਜਿਹੜਾ ਭਖ ਰਿਹਾ ਹੈ, ਉਸੇ ਤਰ੍ਹਾਂ ਨਾਲ ਵੱਧ ਰਿਹਾ ਹੈ ਪੋਲੀਟੀਕਲ ਪਾਰਟੀਆਂ ਦਾ ਵਿਰੋਧ, ਕਿਉਂਕਿ ਵੱਖ-ਵੱਖ ਤਰ੍ਹਾਂ ਦੀਆਂ ਜੋ ਖਬਰਾਂ ਆਣੀਆਂ ਸ਼ੁਰੂ ਹੋ ਗਈਆਂ ਨੇ। ਕਿਸੇ ਥਾਵਾਂ ਤੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਕਈ ਥਾਵਾਂ ਦੇ ਉੱਪਰ ਮੁਲਾਜ਼ਮਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਪੋਲੀਟੀਕਲ ਪਾਰਟੀਆਂ ਦਾ, ਉਮੀਦਵਾਰਾਂ ਦਾ। ਸੋ ਕਿਵੇਂ ਦੇਖਦੇ ਹੋ, ਚੋਣ ਜ਼ਾਬਤੇ ਤੋਂ ਪਹਿਲਾਂ ਜਿਹੜੀਆਂ ਹੁਣ ਸਥਿਤੀਆਂ, ਵਿਰੋਧ ਵਾਲੀਆਂ ਸਥਿਤੀਆਂ ਬਣੀਆਂ ਨੇ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਨੇ, ਉਸੇ ਤਰ੍ਹਾਂ ਨਵੇਂ-ਨਵੇਂ ਮਾਹੌਲ, ਨਵੇਂ-ਨਵੇਂ ਸਮੀਕਰਨ ਬਣਦੇ ਵਿਗੜਦੇ ਨਜ਼ਰ ਆ ਰਹੇ ਨੇ। ਸੁਨੀਲ ਜਾਖੜ ਹੋਣਾਂ ਨੇ ਬਠਿੰਡਾ ਜਾਣਾ ਸੀ ਅਤੇ ਕੱਟੀ ਯਾਰ ਅੱਜ ਦਾ punjabi ਟ੍ਰਿਬਿਊਨ। ਹਰਜੋਤ ਜੀ, ਚੋਣਾਂ ਦੇ ਦਿਨਾਂ ਦੇ ਵਿੱਚ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਵੱਲੋਂ ਸੱਤਾਧਾਰੀ ਧਿਰ ਦੇ ਉਮੀਦਵਾਰਾਂ ਦੇ ਵਿਰੋਧ ਦੀਆਂ ਖਬਰਾਂ ਬੜੀਆਂ ਆਮ ਹੁੰਦੀਆਂ ਨੇ। ਕਈ ਵਾਰੀ ਮੁਲਾਜ਼ਮ ਨੇ ਜਿਹੜੇ, ਉਹ ਵੀ ਵਿਰੋਧ ਕਰਦੇ ਨੇ ਵੱਖ-ਵੱਖ ਉਮੀਦਵਾਰਾਂ ਦਾ, ਲੇਕਿਨ ਪੰਜਾਬ ਦੇ ਵਿੱਚ ਕਿਸਾਨਾਂ ਨੇ ਇੱਕ ਵਾਰੀ ਮੁੜ ਤੋਂ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕੀਤਾ ਹੈ। ਬਠਿੰਡਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੀ ਇੱਕ meeting ਸੀ, ਜਿਹਦੇ ਵਿੱਚ ਉਹਨਾਂ ਨੇ ਕਾਰਜਕਰਤਾਵਾਂ ਨੂੰ, ਵਰਕਰਾਂ ਨੂੰ ਸੰਬੋਧਨ ਕਰਨਾ ਸੀ। ਸੁਨੀਲ ਜਾਖੜ ਨੇ ਵੀ ਕਹਿੰਦੇ ਪਹੁੰਚਣਾ ਸੀ, ਪਰ meeting ਵਾਲੀ ਥਾਂ ਤੇ ਕਿਸਾਨ ਪਹੁੰਚਣ ਲੱਗ ਗਏ। ਵੱਡੀ ਗਿਣਤੀ 'ਚ ਕਿਸਾਨ ਅਤੇ ਉਹਨਾਂ ਦੇ ਸੰਗਠਨ ਦੇ ਆਗੂ ਉੱਥੇ ਪਹੁੰਚੇ, ਜਿਸ ਤੋਂ ਬਾਅਦ ਪੁਲਿਸ ਨੂੰ ਉੱਥੇ ਚੌਕਸੀ ਵਧਾਉਣੀ ਪਈ। ਹਾਲਾਂਕਿ ਪਤਾ ਲੱਗਿਆ ਕਿ ਸੁਨੀਲ ਜਾਖੜ ਨੇ ਬਾਅਦ ਦੇ ਵਿੱਚ ਆਪਣਾ ਪ੍ਰੋਗਰਾਮ ਰੱਦ ਕਰ ਦਿੱਤਾ। ਹਾਲਾਂਕਿ ਅਧਿਕਾਰਿਕ ਤੌਰ ਤੇ ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਦੀਆਂ ਗੱਲਾਂ ਤੋਂ ਨਕਾਰ ਰਹੀ ਹੈ, ਪਰ ਕਿਹਾ ਜਾ ਰਿਹਾ ਕਿ ਸੁਨੀਲ ਜਾਖੜ ਨੇ ਆਉਣਾ ਸੀ, ਉਹ ਇਸੇ ਕਰਕੇ ਨਹੀਂ ਆਏ। ਮੀਡੀਆ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਖਬਰਾਂ ਰਿਪੋਰਟ ਹੋਈਆਂ ਨੇ। ਬਾਅਦ ਦੇ ਵਿੱਚ ਜਲੰਧਰ ਦੇ ਸਾਬਕਾ bjp ਵਿਧਾਇਕ ਕੇਡੀ ਭੰਡਾਰੀ, ਉਹਨਾਂ ਨੇ ਵਰਕਰਾਂ ਨੂੰ ਸੰਬੋਧਨ ਕੀਤਾ। ਹਾਲਾਂਕਿ ਬਠਿੰਡਾ ਦੇ ਵਿੱਚ ਜਿਹੜੇ ਸਾਬਕਾ ਵਿਧਾਇਕ ਨੇ ਔਰ ਹੁਣ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ ਸਰੂਪ ਚੰਦ ਸਿੰਗਲਾ, ਉਹ meeting ਵਾਲੀ ਥਾਂ ਦੇ ਉੱਤੇ ਜ਼ਰੂਰ ਪਹੁੰਚੇ ਸੀ ਔਰ ਉਹਨਾਂ ਨੇ ਕਿਸਾਨਾਂ ਨੂੰ ਵਾਅਦਾ ਕੀਤਾ ਕਿ ਅਗਰ ਦੁਬਾਰਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੱਤਾ 'ਚ ਆਉਂਦੀ ਹੈ ਤੇ ਉਹ ਪੂਰਾ ਜ਼ੋਰ ਲਾਉਣਗੇ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਭਾਰਤ ਸਰਕਾਰ ਤੱਕ ਪਹੁੰਚਾਇਆ ਜਾਵੇ ਔਰ ਉਹਨਾਂ ਨੂੰ ਮਨਵਾਉਣ ਦੇ ਲਈ ਯਤਨ ਕੀਤੇ ਜਾਣ। ਸੋ ਚੋਣਾਂ ਤੋਂ ਪਹਿਲਾਂ ਅਗਰ ਭਾਰਤੀ ਜਨਤਾ ਪਾਰਟੀ ਦੇ ਪ੍ਰੋਗਰਾਮਾਂ ਦਾ ਕਿਸਾਨ ਵਿਰੋਧ ਕਰਦੇ ਨੇ ਤੇ ਇਹ ਚੋਣ ਕਮਿਸ਼ਨ ਦੇ ਲਈ ਵੀ ਵੱਡੀ ਚੁਣੌਤੀ ਹੋਏਗੀ ਔਰ ਪ੍ਰਸ਼ਾਸਨ ਦੇ ਲਈ ਵੀ ਵੱਡੀ ਚੁਣੌਤੀ ਹੋਏਗੀ। delhi ਦੇ ਰਾਮਲੀਲਾ ਮੈਦਾਨ ਦੇ ਵਿੱਚ ਜਦੋਂ ਕਿਸਾਨਾਂ ਨੇ ਮਹਾਪੰਚਾਇਤ ਕੀਤੀ ਸੀ, ਉਦੋਂ ਉਹਨਾਂ ਨੇ ਖੁੱਲ੍ਹਾ ਵਿਰੋਧ ਕਰਨ ਦਾ ਐਲਾਨ ਕੀਤਾ ਸੀ, ਕਿਉਂਕਿ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਸਾਡੇ delhi ਜਾਣ ਦੇ ਲਈ ਰਾਹ ਰੋਕੇ ਗਏ ਨੇ ਤੇ ਅਸੀਂ ਵਿਰੋਧ ਕਰਾਂਗੇ ਚੋਣਾਂ ਦੇ ਵਿੱਚ, ਵੋਟਾਂ ਦੇ ਵਿੱਚ, ਆਉਂਦੇ ਦਿਨਾਂ ਦੇ ਵਿੱਚ। ਅਗਰ ਤਾਂ ਇਹ ਮਸਲਾ ਨਿਬੜਦਾ ਹੈ, ਅਗਰ ਤਾਂ ਕਿਸਾਨਾਂ ਔਰ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੇ ਵਿੱਚ ਕੋਈ ਸਹਿਮਤੀ ਬਣਦੀ ਹੈ ਭਵਿੱਖ ਨੂੰ ਲੈ ਕੇ, ਫਿਰ ਤਾਂ ਗੱਲ ਠੀਕ ਹੈ, ਨਹੀਂ ਤਾਂ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਪੰਜਾਬ ਦੇ ਵਿੱਚ ਮੀਟਿੰਗਾਂ ਕਰਨੀਆਂ, ਔਰ ਆਪਣੇ ਚੋਣ ਪ੍ਰਚਾਰ ਦੇ ਪ੍ਰੋਗਰਾਮ ਚਲਾਉਣੇ, ਉਹਦੇ ਵਿੱਚ ਔਂਕੜ ਆ ਸਕਦੀਆਂ ਨੇ। ਅਜਿਹੇ ਹਾਲਾਤਾਂ ਦੇ ਵਿੱਚ ਪ੍ਰਸ਼ਾਸਨ ਅਤੇ ਚੋਣ ਕਮਿਸ਼ਨ ਦੀ ਜ਼ਿੰਮੇਵਾਰੀ ਬਹੁਤ ਜ਼ਿਆਦਾ ਵਧੇਗੀ।
Dalla, ਜੇ ਗੱਲ ਅਰਵਿੰਦ kejariwal ਦੀ ਕਰੀਏ ਤਾਂ ਅਰਵਿੰਦ kejariwal ਦੀ ਇੱਕ ਤਸਵੀਰ, ਸਲਾਖਾਂ ਪਿੱਛੇ ਦੀ ਜਿਹੜੀ ਇੱਕ ਤਸਵੀਰ ਹੈ, ਉਸਨੇ ਇੱਕ ਨਵੀਂ ਸਿਆਸਤ ਜ਼ਰੂਰ ਛੇੜ ਦਿੱਤੀ ਹੈ। ਭਗਵੰਤ ਮਾਨ ਦੇ ਨਾਲ ਨਾਲ aam aadmi ਪਾਰਟੀ ਦੇ ਵੱਡੇ ਵੱਡੇ ਆਗੂਆਂ ਵੱਲੋਂ ਉਹ ਜਿਹੜੀ ਤਸਵੀਰ ਹੈ ਡੀਪੀ ਤੇ ਆਪਣੇ ਉਹਨਾਂ ਦੇ ਅਕਾਊਂਟ ਨੇ ਜਿਹੜੇ ਉੱਤੇ ਇਹ ਡੀਪੀ ਤੇ ਤਸਵੀਰ ਲਗਾਈ ਗਈ ਹੈ। ਸੋ ਕੀ ਕਹਿਣਾ ਚਾਹੋਗੇ ਤਸਵੀਰ ਨੂੰ ਲੈ ਕੇ ਜਿਹੜੀ ਹੈ ਹੁਣ ਸਿਆਸਤ ਹੋ ਰਹੀ ਹੈ, ਮਾਮਲਾ ਕੀ ਹੈ, ਕਿਵੇਂ ਦੇਖਦੇ ਹੋ ਇਸ ਤਸਵੀਰ ਦੇ ਮਾਮਲੇ ਨੂੰ?
india ਗੱਠਜੋੜ ਦੀ ਰੈਲੀ ਜਦੋਂ ਬਿਹਾਰ 'ਚ ਹੋਈ ਤੇ ਲਾਲੂ ਪ੍ਰਸਾਦ ਯਾਦਵ ਨੇ ਇੱਕ ਟਿੱਪਣੀ ਕੀਤੀ ਨਰਿੰਦਰ modi ਤੇ, ਜਿਹੜੀ ਬਹੁਤ ਵਿਵਾਦਿਤ ਬਣੀ, ਜਿਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਔਰ bjp ਸਰਕਾਰ ਦੇ ਮੁਖੀ ਨਰਿੰਦਰ modi ਨੇ ਇਹ ਕਿਹਾ ਕਿ ਸਾਰਾ ਦੇਸ਼ ਮੇਰਾ ਪਰਿਵਾਰ ਹੈ। ਉਸ ਤੋਂ ਬਾਅਦ ਸਾਰੇ ਲੀਡਰਾਂ ਨੇ, bjp ਦੇ ਵਰਕਰਾਂ ਨੇ, ਕੱਟੜ ਸਮਰਥਕਾਂ ਨੇ ਆਪਣੇ ਨਾਮ ਤੋਂ ਬਾਅਦ ਸੋਸ਼ਲ ਮੀਡੀਆ ਅਕਾਊਂਟਾਂ ਦੇ ਵਿੱਚ ਬ੍ਰੈਕਟ 'ਚ ਲਿਖਿਆ modi ਦਾ ਪਰਿਵਾਰ। ਇਸੇ ਤਰ੍ਹਾਂ aam aadmi ਪਾਰਟੀ ਨੇ ਇੱਕ ਫੋਟੋ ਵਾਇਰਲ ਕੀਤੀ ਅਰਵਿੰਦ kejariwal ਦੀ, ਜਿਸ ਵਿੱਚ ਲਿਖਿਆ ਸੀ modi ਦਾ ਸਭ ਤੋਂ ਵੱਡਾ ਡਰ kejariwal, ਔਰ kejariwal ਦੀ ਤਸਵੀਰ ਸਲਾਖਾਂ ਪਿੱਛੇ ਦੀ ਹੈ। ਹਾਲਾਂਕਿ ਉਹ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਹਿਰਾਸਤ 'ਚ ਹੈ। ਇਨਫੋਰਸਮੈਂਟ ਡਾਇਰੈਕਟੋਰੇਟ ਦੀ ਹਿਰਾਸਤ ਅਗਰ ਤਾਂ ਪੁਲਿਸ ਥਾਣੇ ਦੇ ਕਮਰੇ ਵਾਂਗ ਹੈ, ਅਗਰ ਤਾਂ ਉਹ ਪੂਰੀ ਸਲਾਖਾਂ ਵਾਲੀ ਹੈ, ਫਿਰ ਤਾਂ ਇਹ ਤਸਵੀਰ ਸਮਝ ਆਉਂਦੀ ਹੈ। ਲੇਕਿਨ ਇਹ ਵੀ ਗੱਲ ਦਿਖਦੀ ਹੈ ਕਿ ਜ਼ਮਾਨਤ ਅਗਰ ਨਹੀਂ ਹੁੰਦੀ ਅਗਲੇ 1-2 ਦਿਨਾਂ ਦੇ ਵਿੱਚ ਤਾਂ ਫਿਰ ਅਰਵਿੰਦ kejariwal ਨੂੰ ਜੇਲ੍ਹ ਜਾਣਾ ਪਏਗਾ। ਪਰ ਉਹਨਾਂ ਨੇ ਜੇਲ੍ਹ ਵਿਚਲੀ ਤਸਵੀਰ ਹੈ ਜਿਹੜੀ ਉਹ ਇੱਕ ਜਾਰੀ ਕੀਤੀ ਹੈ, ਜਿਹੜੀ ਵਾਇਰਲ ਹੋਈ ਹੈ, modi ਦਾ ਸਭ ਤੋਂ ਵੱਡਾ ਡਰ kejariwal. ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਟਵਿੱਟਰ ਹੈਂਡਲ ਤੇ, ਐਕਸ ਤੇ, ਹੋਰ ਬਹੁਤ ਸਾਰੇ ਅਕਾਊਂਟਾਂ ਤੇ ਇਹ ਤਸਵੀਰ ਲਾਈ ਹੈ। ਔਰ aam aadmi ਪਾਰਟੀ ਦੇ ਲੀਡਰਾਂ ਨੇ ਕੱਲ੍ਹ delhi 'ਚ ਪ੍ਰੈਸ ਕਾਨਫਰੰਸ ਕਰਕੇ ਅਪੀਲ ਕੀਤੀ ਕਿ ਭਾਰਤੀ ਜਨਤਾ ਪਾਰਟੀ ਸਿਰਫ ਅਰਵਿੰਦ kejariwal ਤੋਂ ਡਰਦੀ ਹੈ, ਨਰਿੰਦਰ modi kejariwal ਤੋਂ ਡਰਦੇ ਨੇ। ਇਸ ਕਰਕੇ ਤਸਵੀਰ ਸਾਰਿਆਂ ਨੂੰ ਆਪਣੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਲਾਉਣ ਨੂੰ ਕਿਹਾ ਔਰ ਦੇਖਦੇ ਹੀ ਦੇਖਦੇ ਇਹ ਫੋਟੋ ਵਾਇਰਲ ਹੋਈ ਔਰ ਵੱਡੀ ਗਿਣਤੀ ਸੋਸ਼ਲ ਮੀਡੀਆ ਅਕਾਊਂਟਾਂ ਦੇ ਉੱਪਰ ਇਹ ਤਸਵੀਰ ਲੱਗੀ ਹੈ। ਇਹਦੇ ਵਿੱਚ ਅਰਵਿੰਦ kejariwal ਦੀ ਫੋਟੋ ਹੈ ਔਰ ਭਗਵੰਤ ਮਾਨ, ਸੰਦੀਪ ਪਾਠਕ, ਹੋਰ ਬਹੁਤ ਸਾਰੇ aam aadmi ਪਾਰਟੀ ਦੇ ਮੰਤਰੀਆਂ, ਵਿਧਾਇਕਾਂ ਔਰ ਉਹਨਾਂ ਦੇ ਵਲੰਟੀਅਰਸ ਨੇ, ਰਾਜ ਸਭਾ ਮੈਂਬਰਾਂ ਨੇ ਇਹ ਫੋਟੋ ਹੈ ਜਿਹੜੀ ਇਹ ਬਦਲ ਦਿੱਤੀ ਹੈ। ਸੋ modi ਦਾ ਸਭ ਤੋਂ ਵੱਡਾ ਡਰ kejariwal, ਇਸ ਨਾਅਰੇ ਨੂੰ ਭਾਰਤੀ ਜਨਤਾ ਪਾਰਟੀ ਦੇ ਖਿਲਾਫ aam aadmi ਪਾਰਟੀ ਲੋਕਾਂ 'ਚ ਲੈ ਕੇ ਜਾਏਗੀ। ਉਧਰ 27 ਤਰੀਕ ਨੂੰ ਅਰਵਿੰਦ kejariwal ਦੀ ਸੁਣਵਾਈ ਹੈ delhi ਹਾਈ ਕੋਰਟ ਦੇ ਵਿੱਚ। ਅਗਰ ਉਸ ਦਿਨ ਰਾਊਜ਼ ਐਵਨਿਊ ਕੋਰਟ ਦੇ ਫੈਸਲਿਆਂ ਨੂੰ ਪਲਟ ਦਿੱਤਾ ਗਿਆ ਤੇ ਅਰਵਿੰਦ kejariwal ਦੀ ਰਿਹਾਈ ਹੈ ਜਿਹੜੀ ਉਹਨੂੰ ਗੈਰ ਕਾਨੂੰਨੀ ਮੰਨ ਕੇ ਉਹਨਾਂ ਨੂੰ ਰਿਹਾ ਕੀਤਾ ਜਾ ਸਕਦਾ ਹੈ, ਜ਼ਮਾਨਤ ਉਹਨਾਂ ਨੂੰ ਮਿਲ ਸਕਦੀ ਹੈ, ਰਿਹਾਈ ਨਹੀਂ ਜ਼ਮਾਨਤ ਉਹਨਾਂ ਨੂੰ ਮਿਲ ਸਕਦੀ ਹੈ। ਅਗਰ 27 ਤਰੀਕ ਨੂੰ ਉਹਨਾਂ ਨੂੰ ਜ਼ਮਾਨਤ ਨਹੀਂ ਮਿਲਦੀ ਤੇ ਫਿਰ 28 ਤਰੀਕ ਨੂੰ ਅਰਵਿੰਦ kejariwal ਦੀ ਪੇਸ਼ੀ ਹੈ ਰਾਊਜ਼ ਐਵਨਿਊ ਕੋਰਟ ਦੇ ਵਿੱਚ ਔਰ ਆਉਂਦੇ ਦਿਨਾਂ ਦੇ ਵਿੱਚ ਅਰਵਿੰਦ kejariwal ਦੀ ਗ੍ਰਿਫਤਾਰੀ ਦੇ ਖਿਲਾਫ ਔਰ ਇਲੈਕਟੋਰਲ ਬੌਂਡ ਦੇ ਮਸਲੇ ਤੇ, ਜਿਵੇਂ ਇੱਕ ਸ਼ਰਾਬ ਨੀਤੀ ਦੇ ਇੱਕ ਮੁਲਜ਼ਮ ਤੋਂ ਚੰਦਾ ਹਾਸਲ ਹੋਇਆ bjp ਨੂੰ, ਉਸ ਮੁੱਦੇ ਤੇ 31 ਮਾਰਚ ਨੂੰ aam aadmi ਪਾਰਟੀ ਔਰ congress ਵੱਲੋਂ india ਗੱਠਜੋੜ ਦੀ ਇੱਕ ਵੱਡੀ ਰੈਲੀ ਰੱਖੀ ਗਈ ਹੈ ਔਰ ਪੂਰੇ punjab ਦੇ ਲੀਡਰ, delhi ਦੇ ਲੀਡਰ ਔਰ ਦੇਸ਼ ਦੇ india ਗੱਠਜੋੜ ਦੇ ਲੀਡਰਾਂ ਦੀ ਕੋਸ਼ਿਸ਼ ਹੈ ਕਿ 31 ਮਾਰਚ ਦੀ ਮਹਾ ਰੈਲੀ ਨੂੰ ਕਾਮਯਾਬ ਕੀਤਾ ਜਾਵੇ ਔਰ 31 ਮਾਰਚ ਨੂੰ delhi ਦੇ ਵਿੱਚ ਲੱਖਾਂ ਲੋਕ ਉਸ ਰੈਲੀ 'ਚ ਪਹੁੰਚਣ ਦਾ ਟੀਚਾ ਰੱਖਿਆ ਗਿਆ। ਹੁਣ ਸਵਾਲ ਇਹ ਵੀ ਹੈ ਕਿ punjab 'ਚ aam aadmi ਪਾਰਟੀ ਕਿੱਡਾ ਵੱਡਾ ਸ਼ਕਤੀ ਪ੍ਰਦਰਸ਼ਨ delhi ਕਰਦੀ ਹੈ ਔਰ ਕੀ punjab ਦੀ congress ਦਾ ਸਾਥ delhi ਦੇ ਵਿੱਚ india ਗੱਠਜੋੜ ਨੂੰ ਮਿਲਦਾ ਹੈ ਜਾਂ ਨਹੀਂ, ਇਹਦੇ ਉੱਪਰ ਵੀ ਨਜ਼ਰਾਂ ਬਣੀਆਂ ਰਹਿਣਗੀਆਂ। ਪਰ aam aadmi ਪਾਰਟੀ ਦੇ ਜਿਹੜੇ ਉਮੀਦਵਾਰਾਂ ਦਾ ਐਲਾਨ ਹੋਣਾ ਸੀ ਅੱਜ ਕੱਲ੍ਹ ਦੇ ਵਿੱਚ, ਉਹ ਫਿਲਹਾਲ ਮੁਲਤਵੀ ਲੱਗਦਾ ਹੈ। 31 ਮਾਰਚ ਦੀ ਰੈਲੀ ਤੋਂ ਬਾਅਦ ਹੀ ਉਹਨਾਂ ਤੇ ਕੋਈ ਫੈਸਲਾ ਹੋ ਸਕਦਾ ਹੈ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।